ਸਤਿ ਸ਼੍ਰੀ ਅਕਾਲ ਜੀ। ਮੈਂ ਜਸਵੀਰ ਸਿੰਘ ਤਲਵਾੜਾ, ਸੂਬਾ ਕਨਵੀਨਰ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ। ਮੇਰੇ ਨਾਲ ਬੈਠੇ ਨੇ ਬਰਿੰਦਰ ਵਿੱਕੀ ਜੀ, ਬੇਸ ਸਕੱਤਰ ਜੀ ਸਾਡੀ ਕਮੇਟੀ ਦੇ। ਸੋ ਸਾਥੀਓ, ਮੈਂ ਅਕਸਰ ਹੀ ਤੁਹਾਡੇ ਸਾਰਿਆਂ ਨਾਲ ਇੱਕੋ ਮੁੱਦਾ ਲੈ ਕੇ ਹਾਜ਼ਰ ਹੁੰਨਾ ਤੁਹਾਡੀ ਸਾਹਮਣੇ। ਅੱਜ ਵੀ ਅਪੀਲ ਕਰਨ ਆਇਆ ਸਮੂਹ ਐਨਪੀਐਸ ਮੁਲਾਜ਼ਮਾਂ ਨੂੰ ਕਿ ਸਰਕਾਰ ਨੇ ਜਿਹੜਾ ਚੌਵੀ ਅਗਸਤ ਨੂੰ ਇੱਕ ਘੋਸ਼ਣਾ ਕੀਤੀ ਸੀ UPS ਦੀ, ਉਹਦਾ ਐਸਓਪੀ ਫਾਈਨਲ ਨੋਟੀਫਿਕੇਸ਼ਨ ਜਿਹੜਾ ਉਹ ਪੱਚੀ ਜਨਵਰੀ ਨੂੰ ਸਰਕਾਰ ਨੇ ਜਾਰੀ ਕਰ ਦਿੱਤਾ, ਸ਼ਨੀਵਾਰ ਵਾਲੇ ਦਿਨ। ਸਿੱਧੇ ਰੂਪ 'ਚ ਇਸ ਨੋਟੀਫਿਕੇਸ਼ਨ 'ਚ ਸਰਕਾਰ ਸਾਡੇ ਹੀ ਪੈਸੇ ਰੱਖ ਕੇ ਸਾਨੂੰ ਉਸ ਦੇ ਵਿਆਜ ਦੇ ਰੂਪ 'ਚ ਪੈਨਸ਼ਨ ਦੇ ਰਹੀ ਹੈ। ਜਿਹੜੀ ਤੁਹਾਡੇ ਖੂਨ ਪਸੀਨੇ ਦੀ ਕਮਾਈ ਹੈ, ਉਹ ਸਾਰੀ ਹੜੱਪ ਕੇ ਉਹਨੂੰ ਪੈਨਸ਼ਨ ਦਾ ਰੂਪ ਦੇ ਰਹੀ ਹੈ। ਸੋ ਕਹਿਣ ਦਾ ਭਾਵ, ਜਿੱਥੇ ਤੁਹਾਡੇ ਨਾਲ ਐਨਪੀਐਸ ਦੇ ਮੁੱਦੇ ਤੇ ਇੱਕ ਠੱਗੀ ਹੋਈ ਸੀ, ਹੁਣ ਦੂਸਰੀ ਠੱਗੀ ਜਿਹੜੀ ਹੈ ਉਹ UPS ਦੇ ਮੁੱਦੇ ਤੇ ਹੋਣ ਜਾ ਰਹੀ ਹੈ। ਨਾ ਇਹਦੇ ਵਿੱਚ ਐਕਸਗ੍ਰੇਸ਼ੀਆ, ਨਾ ਇਹਦੇ ਵਿੱਚ ਗ੍ਰੈਚੁਇਟੀ ਹੈ, ਨਾ ਇਹਦੇ ਵਿੱਚ ਇਹ ਲਿਖਿਆ ਗਿਆ ਕਿ ਸਰਵਿਸ ਦੌਰਾਨ ਜੇ ਕਰਮਚਾਰੀ ਦੀ ਅਣਸੁਖਾਵੀ ਘਟਨਾ ਹੋ ਜਾਏ ਤਾਂ ਉਹਦੀ ਜਿਹੜੀ ਪੈਨਸ਼ਨ ਹੈ ਉਹ ਕਿੱਦਾਂ ਦੀ ਲੱਗੇਗੀ। ਸੋ ਕਈ ਤਰ੍ਹਾਂ ਦੀਆਂ ਊਣਤਾਈਆਂ ਇਸ ਵਿੱਚ ਜਿਹੜੀਆਂ ਸਰਕਾਰ ਨੇ ਜਾਣ ਕੇ ਰੱਖੀਆਂ ਪਈਆਂ। ਔਰ ਸਭ ਤੋਂ ਵੱਡੀ ਗੱਲ, ਇਹਦੇ ਵਿੱਚ ਸਾਡੀ ਜਿਹੜੀ ਠੇਕੇ ਦੀ ਸਰਵਿਸ ਹੈ ਉਹ ਕੋਈ ਨਹੀਂ ਗਿਣੀ ਜਾਣੀ। ਇਸ ਨੋਟੀਫਿਕੇਸ਼ਨ ਸਪਸ਼ਟ ਤੌਰ ਤੇ ਲਿਖ ਰਿਹਾ ਉਹ ਬਈ ਬੈਂਚਮਾਰਕ ਕਾਰਪਸ ਨਾਲ ਹੀ ਇੰਡੀਵਿਜੂਅਲ ਕਾਰਪਸ ਜੇ ਮੈਚ ਨਹੀਂ ਹੁੰਦਾ ਤੇ ਉਹਦੀ ਭਰਪਾਈ ਜਿਹੜੀ ਇੰਡੀਵਿਜੂਅਲ ਵੱਲੋਂ ਆਪਣੇ ਖਾਤੇ ਵਿੱਚੋਂ ਕੀਤੀ ਜਾਏਗੀ। ਕਹਿਣ ਦਾ ਭਾਵ ਕਟੌਤੀ ਇੱਕੋ ਵੇਲੇ ਸ਼ੁਰੂ ਹੋਣੀ ਹੈ। ਜਦੋਂ ਤੋਂ ਤੁਹਾਡੀ ਕਟੌਤੀ ਹੋਈ ਆ, ਉਦੋਂ ਤੋਂ ਹੀ ਪੈਨਸ਼ਨ ਦੇ ਜਿਹੜੇ ਸਾਲ ਹੈ ਉਹ ਗਿਣੇ ਜਾਣੇ ਆ। ਮਿਨੀਮਮ ਜਿਹੜੀ ਪੈਨਸ਼ਨ ਦੇ ਲਈ ਦਸ ਸਾਲ ਸੇਵਾ ਰੱਖੀ ਹੈ, ਜਿਹਦੇ ਤੇ ਦਸ ਹਜ਼ਾਰ ਪੈਨਸ਼ਨ ਹੈ। ਫੁੱਲ ਪੈਨਸ਼ਨ ਜਿਹੜੀ ਹੈ ਪੱਚੀ ਸਾਲਾਂ ਸੇਵਾ ਬਾਅਦ ਮਿਲਣੀ ਹੈ, ਜਿਹਦੇ ਵਿੱਚ ਤਿੰਨ ਸੌ ਜਿਹੜੇ ਕੰਟਰੀਬਿਊਸ਼ਨਾਂ ਜਿਹੜੀਆਂ ਉਹਨਾਂ ਨੇ ਲਾਜ਼ਮੀ ਕੀਤੀਆਂ ਹੋਈਆਂ। ਸੋ ਇਹਦੇ ਵਿੱਚ ਸਰਕਾਰ ਨੇ, ਮੈਂ ਸਮਝਦਾ ਬਈ ਓਲਡ ਵਾਈਨ ਇਨ ਨਿਊ ਬੋਤਲ ਵਾਲੀ ਜਿਹੜੀ ਕਹਾਵਤ ਹੈ, ਉਹੀ ਸਰਕਾਰ ਨੇ ਲਾਗੂ ਕੀਤੀ ਹੈ। ਇਹਦੇ ਵਿੱਚ ਨਵਾਂ ਐਨਪੀਐਸ ਤੇ UPS ਕੰਟਰੀਬਿਊਸ਼ਨ ਤੁਹਾਡੀ ਉਸੇ ਤਰ੍ਹਾਂ ਬੇਸਿਕ ਪਲੱਸ ਡੀਏ ਦੀ ਜਾਰੀ ਰਹਿਣੀ ਹੈ। ਸਰਕਾਰ ਨੇ ਵੀ ਓਨਾ ਹੀ ਦਸ ਪਰਸੈਂਟ ਪਾਣਾ। ਹਾਂ, ਸਾਢੇ ਅੱਠ ਪਰਸੈਂਟ ਦਾ ਇੱਕ ਸਰਕਾਰ ਵੱਲੋਂ ਵੱਖਰਾ ਪੂਲ ਬਣਾਇਆ ਜਾਣਾ, ਸਾਢੇ ਅਠਾਈ ਪਰਸੈਂਟ ਕੰਟਰੀਬਿਊਸ਼ਨ ਹੋਊਗੀ। ਹੁਣ ਸਾਡੇ ਅੱਗੇ ਇਸ ਵੇਲੇ ਇੰਨੀ ਜਲਦੀ ਕੋਈ ਹੋਰ ਤਾਂ ਨਹੀਂ ਹੋ ਸਕਦਾ ਸੀਗਾ। ਸੂਬਾ ਕਮੇਟੀ ਨੇ ਤੁਰੰਤ ਇੱਥੇ ਆਨਲਾਈਨ ਮੀਟਿੰਗ ਕਰਕੇ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੀ ਸੂਬਾ ਕਮੇਟੀ ਨੇ ਇਹ ਫੈਸਲਾ ਲਿਆ ਵੀ ਸਰਕਾਰ ਨੂੰ ਇਮੀਡੀਏਟਲੀ ਜਿਹੜਾ ਸਾਨੂੰ ਇਹਦਾ ਰਿਐਕਸ਼ਨ ਦੇਣਾ ਚਾਹੀਦਾ। ਤੋ ਮੈਂ ਸਮੂਹ ਐਲਪੀਐਸ ਮੁਲਾਜ਼ਮਾਂ ਨੂੰ ਅਪੀਲ ਕਰਦਾ ਵੀ ਕੱਲ ਚਾਰ ਫਰਵਰੀ ਨੂੰ ਕੱਲ ਚਾਰ ਫਰਵਰੀ ਨੂੰ ਆਪਣੇ ਇਸ UPS notification ਦੀਆਂ, ਜਿੱਥੇ ਵੀ ਤੁਸੀਂ ਕੰਮ ਕਰਦੇ ਹੋ, ਕਿਸੇ ਸੰਸਥਾ 'ਚ ਵੀ ਕੰਮ ਕਰਦੇ ਹੋ, ਕਿਸੇ ਸੈਮੀਨਾਰ 'ਚ ਹੋ, ਕਿਤੇ ਫੀਲਡ 'ਚ ਹੋ, ਇਸ ਦੀ ਕਾਪੀ ਫੂਕ ਕੇ ਇਮੀਡੀਏਟਲੀ ਸੋਸ਼ਲ ਮੀਡੀਆ ਤੇ ਸ਼ੇਅਰ ਕਰੋ ਤੇ ਹੈਸ਼ ਟੈਗ ਕਰੋ no N P S, no U P S, we want only O P S, ਤਾਂ ਕਿ ਸਰਕਾਰ ਤੱਕ ਇਮੀਡੀਏਟਲੀ ਇਹ ਸੁਨੇਹਾ ਜਾ ਸਕੇ ਵੀ ਕਿੰਨੇ ਕਰਮਚਾਰੀ ਜਿਹੜੇ ਪੰਜਾਬ ਦੇ ਨੇ, ਉਹ ਇਸ ਦੇ ਵਿਰੋਧ ਵਿੱਚ ਨੇ। ਦੂਜੇ ਪਾਸੇ ਪੰਜਾਬ ਸਰਕਾਰ ਵੀ ਘੇਸਲ ਮਾਰੀ ਬੈਠੀ ਹੈ। ਅਸੀਂ ਇਹਨੂੰ ਵੀ ਦਸੀਏ ਵੀ ਜਿਹੜੀ ਬਾਰ-ਬਾਰ ਮੀਟਿੰਗਾਂ 'ਚ ਕਹਿ ਰਹੀ ਹੈ ਵੀ ਤੁਹਾਡਾ ਯੂਪੀਐਸ ਬਾਰੇ ਕੀ ਖਿਆਲ ਹੈ, ਜਦੋਂ ਅਸੀਂ ਟੇਬਲ ਤੇ ਜਾਂਦੇ ਹਾਂ, ਇਹਨੂੰ ਵੀ ਦਸੀਏ ਵੀ ਨਾ ਸਾਨੂੰ ਐਨਪੀਐਸ ਮਨਜ਼ੂਰ ਸੀ, ਨਾ ਯੂਪੀਐਸ ਹੈ। ਔਰ ਸਰਕਾਰ ਦੀ ਇਹ ਮੈਂ ਸਮਝਦਾ ਬਦਨੀਤੀ ਹੈ ਵੀ ਜਿਹੜੀ ਸਾਡੇ ਨਾਲ ਚੋਣ ਵਾਅਦੇ ਤੋਂ ਹੁਣ ਭੱਜ ਰਹੀ ਹੈ। ਤਿੰਨ ਸਾਲ ਹੋ ਗਏ ਹੈ, ਅਸੀਂ ਸੜਕਾਂ ਤੇ ਰੁਲ ਰਹੇ ਹਾਂ, ਅਸੀਂ ਰੋਜ਼ ਇਸ ਖਿਲਾਫ ਕੋਈ ਨਾ ਕੋਈ ਐਕਸ਼ਨ ਉਲੀਕ ਰਹੇ ਹਾਂ, ਪਰ ਸਰਕਾਰ ਹਾਲੇ ਤੱਕ ਬਿਲਕੁਲ ਗੂੰਗੀ ਤੇ ਬੋਲੀ ਹੋਈ ਬੈਠੀ ਹੈ। ਅਸੀਂ ਦੋਵਾਂ ਸਰਕਾਰਾਂ ਨੂੰ ਇਸ ਆਪਣੇ ਏਕੇ ਦੇ ਸੰਘਰਸ਼ ਨਾਲ, ਇਹ ਛੋਟਾ ਜਿਹਾ ਐਕਸ਼ਨ ਹੈ, ਜੇ ਆਪਾਂ ਇਹ ਵੀ ਨਾ ਕਰ ਸਕੇ ਤੇ ਐਨਪੀਐਸ ਮੁਲਾਜ਼ਮ ਇਹ ਸੁਪਨਾ ਛੱਡ ਦੇਣ ਵੀ ਓਪੀਐਸ ਬਹਾਲ ਕਰਾਵਾਂਗੇ। ਸੋ ਮੈਂ ਸਮਝਦਾ ਵੀ ਤੁਸੀਂ ਸਾਨੂੰ ਪੂਰੀ ਸੂਬਾ ਕਮੇਟੀ ਨੂੰ ਕੱਲ ਦੇ ਐਕਸ਼ਨ ਨੂੰ ਸਫਲ ਕਰਕੇ ਸਾਡੇ ਜਿਹੜਾ ਲਗਾਤਾਰ ਸੰਘਰਸ਼ ਹੈ, ਉਹਨੂੰ ਹੋਰ ਹੁਲਾਰਾ ਦਿਓਗੇ। ਸਾਨੂੰ ਕੋਈ ਨਿਰਾਸ਼ਾ ਨਹੀਂ ਹੋਏਗੀ। ਸਾਨੂੰ ਪਹਿਲਾਂ ਵੀ ਜਿੰਨੀਆਂ ਵੀ ਰੈਲੀਆਂ ਹੋਈਆਂ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਨੇ, ਉਹ ਲਾਮਿਸਾਲ ਹੋਈਆਂ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੀ ਹੋਈਆਂ। ਤੁਸੀਂ ਇਸੇ ਤਰ੍ਹਾਂ ਸੋਸ਼ਲ ਮੀਡੀਆ ਸੁਨੇਹੇ ਲੈ ਕੇ ਗੱਡੀਆਂ ਭਰ ਭਰ ਕੇ ਆਉਂਦੇ ਰਹੇ ਆ ਔਰ ਮੈਨੂੰ ਅੱਜ ਵੀ ਉਮੀਦ ਹੈ ਵੀ ਇਹ ਬੜਾ ਸੌਖਾ, ਔਰ ਖਾਸ ਕਰਕੇ ਮਹਿਲਾਵਾਂ ਦੇ ਲਈ ਜਿਹੜੀਆਂ ਕਹਿੰਦੀਆਂ ਵੀ ਸਾਨੂੰ ਘਰਾਂ ਬਾਰਾਂ ਤੋਂ ਦੂਰ ਜਾਣਾ ਬੱਚਿਆਂ ਕਾਰਨ ਸਾਡੀਆਂ ਮੁਸ਼ਕਲਾਂ ਨੇ, ਅਸੀਂ ਸਮਝਦੇ ਹਾਂ ਉਹਨਾਂ ਦੀਆਂ ਮੁਸ਼ਕਲਾਂ, ਉਹ ਆਪਣੇ ਜੇ ਇੰਸਟੀਚਿਊਟ ਵਿੱਚ ਵੀ ਆਪਣੀ ਭਾਗੀਦਾਰੀ ਨਹੀਂ ਕਰ ਸਕਦੇ ਤਾਂ ਫਿਰ ਜਿਹੜੀ ਹੈ ਪੈਨਸ਼ਨ ਬਹਾਲ ਕਰਾਣੀ ਇੱਕ ਦੂਰ ਦਾ ਸੁਪਨਾ ਹੋਏਗੀ। ਸੋ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਸਾਰੇ ਹੀ ਇਹ ਸੈਕਸ਼ਨ ਵਿੱਚ ਆਪ ਵੀ ਵੱਧ ਚੜ੍ਹ ਕੇ ਭਾਗ ਲਓ, ਹੋਰਾਂ ਨੂੰ ਵੀ ਉਤਸ਼ਾਹਿਤ ਕਰੋ, ਪ੍ਰੇਰਿਤ ਕਰੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹਨੂੰ ਜਿਹੜੇ ਸਾਡੇ ਸੂਬਾ ਕਮੇਟੀ ਦੇ IT cell ਦੇ ਇੰਚਾਰਜ ਸਤ ਪ੍ਰਕਾਸ਼ ਜੀ ਨੂੰ ਲਾਈਵ ਕਰ ਰਹੇ ਆ, ਇਹ ਵੀ ਵਡਮੁੱਲੀਆਂ ਸੇਵਾਵਾਂ ਲਗਾਤਾਰ ਦੇ ਰਹੇ ਨੇ। ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਨਾਲ ਹੀ ਹਰ ਸਾਥੀ ਤੱਕ ਜਿਹੜਾ ਐਨਪੀਐਸ ਕਰਮਚਾਰੀ ਹੈ, ਸੁਨੇਹਾ ਪਹੁੰਚਾਓ ਕਿ ਉਹ ਕੱਲ ਦਾ ਦਿਨ ਸਿਰਫ ਇੱਕ ਛੋਟਾ ਜਿਹਾ ਐਕਸ਼ਨ ਹੈ, ਯੂਪੀਐਸ ਨੋਟੀਫਿਕੇਸ਼ਨ ਦੀ ਕਾਪੀ ਫੂਕ ਕੇ ਇਸ ਯੂਪੀਐਸ, ਜਿਵੇਂ ਐਨਪੀਐਸ, ਨਾ ਸਾਨੂੰ ਐਨਪੀਐਸ ਮਨਜ਼ੂਰ, ਨਾ U P S, only we want O P S। ਧੰਨਵਾਦ ਜੀ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕ।